Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂ, ਬਹੁਤ ਮਿਹਰਬਾਨੀ ਜੀ। ਤੇ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਸੀਗਾ ਸੁਰਖੀਆਂ ਦੀ ਕਿ ਰਾਹੁਲ ਗਾਂਧੀ ਨੇ ਕਿਹਾ, ਲੋਕ ਸਭਾ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ।
ਜੀ। ਜੀ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਜਟ ਪੇਸ਼ ਕੀਤਾ। ਅਮਰੀਕਾ ਰਹਿੰਦੇ ਨੌਜਵਾਨ ਦੀ ਲੁਧਿਆਣਾ ਵਿੱਚ ਜ਼ਮੀਨ ਤੇ ਕਬਜ਼ਾ, ਪਰਚਾ ਦਰਜ। ਏਅਰ ਇੰਡੀਆ ਦੇ ਖਿਲਾਫ ਅਦਾਲਤ ਵਿੱਚ ਜਾਣਗੇ ਸਿਕੰਦਰ ਸਿੰਘ ਮਲੂਕਾ। ਪੰਜਾਬ ਸਰਕਾਰ ਨੇ 37 ਦਿਨ ਬਾਅਦ ਵਿਜੀਲੈਂਸ ਬਿਊਰੋ ਚੀਫ ਨੂੰ ਹਟਾਇਆ। ਪ੍ਰਧਾਨ ਮੰਤਰੀ ਵੱਲੋਂ ਮਿਲਣ ਦਾ ਸਮਾਂ ਨਾ ਦੇਣਾ ਨਿਰਾਸ਼ਾਜਨਕ, ਐਡਵੋਕੇਟ ਧਾਮੀ ਨੇ ਕਿਹਾ। ਅੰਮ੍ਰਿਤਪਾਲ ਸਿੰਘ ਸਾਥੀਆਂ ਦਾ ਰਿਮਾਂਡ ਵਧਾਇਆ ਗਿਆ। ਬਾਜਵਾ ਨੇ ਕਿਹਾ, ਗੈਰ ਪੰਜਾਬੀਆਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ। ਤੇ ਆਖਰੀ ਖਬਰ, ਅਕਾਲੀ ਨੇਤਾ ਬੰਟੀ ਰੋਮਾਣਾ ਨੇ ਆਮ ਆਦਮੀ ਪਾਰਟੀ ਨੂੰ ਘੇਰਿਆ।
ਸੋ ਰਾਹੁਲ ਗਾਂਧੀ ਕੀ ਕਹਿ ਰਹੇ ਨੇ ਜੀ ਕਿ ਉਹਨਾਂ ਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿਉਂ ਇਹ ਦੋਸ਼ ਲਾ ਰਹੇ ਨੇ ਉਹ?
ਉਹ ਕਹਿੰਦੇ ਜੀ ਮੈਂ ਵੀ ਇਸ ਗੱਲ ਦੇ ਉੱਤੇ ਹੈਰਾਨ ਹਾਂ ਕਿ ਮੈਨੂੰ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ। ਉਹ ਕਹਿੰਦੇ ਜੀ ਕਿ ਮੈਂ ਵੀ ਇਸ ਗੱਲ ਦੇ ਉੱਤੇ ਪਰੇਸ਼ਾਨ ਹਾਂ ਕਿ ਮੇਰਾ ਕਸੂਰ ਕੀ ਹੈ, ਮੈਨੂੰ ਵਕਤ ਕਿਉਂ ਨਹੀਂ ਮਿਲ ਰਿਹਾ।
ਹੂੰ ਹੂੰ
ਉਹਨਾਂ ਨੇ ਇਹ ਗੱਲ ਕਹੀ ਅੱਜ, ਕਹਿੰਦੇ ਵੀ ਦੇਖੋ ਮੈਂ ਅੱਜ ਵੀ ਸਮਾਂ ਲੈਣਾ ਚਾਹੁੰਦਾ ਸੀ, ਲੰਘੇ ਕੱਲ ਵੀ, ਪਰ ਮੈਨੂੰ ਸਮਾਂ ਦੇ ਹੀ ਨਹੀਂ ਰਹੇ। ਉਹ ਕਹਿੰਦੇ ਵੀ ਮੈਂ ਭਾਰਤ ਦੇ ਵਿੱਚ ਬੇਰੁਜ਼ਗਾਰੀ ਦੇ ਬਾਰੇ ਹੋਰ ਵੱਖ-ਵੱਖ ਵਿਸ਼ਿਆਂ ਦੇ ਉੱਤੇ ਆਪਣੀ ਗੱਲ ਰੱਖਣੀ ਆ, ਪਰ ਪ੍ਰਧਾਨ ਮੰਤਰੀ ਸਾਹਿਬ ਕਦੇ ਆਪਦੀ ਗੱਲ ਕਹਿ ਕੇ ਚਲੇ ਗਏ, ਕਦੇ ਕੋਈ ਹੋਰ ਆਪਣੀ ਗੱਲ ਕਹਿ ਕੇ ਚਲਾ ਗਿਆ। ਜਿਹੜੀ ਅਸਲ ਮੁੱਦੇ ਦੀ ਗੱਲ ਅਸੀਂ ਵਿਰੋਧੀ ਧਿਰ ਦੇ ਤੌਰ ਦੇ ਉੱਤੇ ਕਰਨਾ ਚਾਹੁੰਦੇ ਆ, ਉਹਦੇ ਵੱਲ ਗੌਰ ਹੀ ਨਹੀਂ ਕੀਤੀ ਜਾ ਰਹੀ, ਉਹਨੂੰ ਸੁਣਨ ਦੀ ਇੱਛਾ ਹੀ ਨਹੀਂ ਪਾਲੀ ਜਾ ਰਹੀ।
ਹੂੰ ਹੂੰ
ਉਹ ਕਹਿੰਦੇ ਵੀ ਪਹਿਲੀ ਵਾਰ ਨਹੀਂ ਹੋਇਆ ਆਪੋਜੀਸ਼ਨ ਨੂੰ ਖਤਮ ਕਰਨਾ, ਤੇ ਇਉਂ ਲੱਗਦਾ ਵੀ ਜਿਹੜਾ ਇਹ ਪਾਰਲੀਮੈਂਟ ਦਾ ਸੈਸ਼ਨ ਆ, ਇਹ ਇਕੱਲੀ ਸਰਕਾਰ ਦਾ, ਇਹਦੇ ਵਿੱਚ ਹੋਰ ਕਿਸੇ ਦਾ ਕੋਈ ਯੋਗਦਾਨ ਨਹੀਂ ਹੈ।
ਜੀ, ਪੰਜਾਬ ਬਜਟ ਦਾ ਕੀ ਹਾਈਲਾਈਟ ਹੈਗੇ ਜੀ?
ਦੇਖੋ, ਅੱਜ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ ਜੀ, ਤੇ ਅੱਜ ਪੰਜਾਬ ਦੇ ਬਜਟ ਦੇ ਉੱਤੇ ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ ਵੀ ਜੋ ਚਰਚਾ ਹੋਣੀ ਹੈ ਅੱਜ ਉਹੀ ਚਰਚਾ ਹੋਈ ਹੈ, ਉਹੀ ਗੱਲਾਂ ਬਾਤਾਂ ਹੋਈਆਂ, ਕਿਉਂਕਿ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ 2,30,000 ਕਰੋੜ ਤੋਂ ਵੱਧ ਦਾ ਬਜਟ ਪੇਸ਼ ਕੀਤਾ ਗਿਆ। ਵਿੱਤ ਮੰਤਰੀ ਨੇ ਗੱਲ ਕਹੀ ਆ ਵੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ, ਉਹਦੇ ਤਹਿਤ ਸਮੁੱਚਾ ਪੰਜਾਬ ਹੁਣ ਕਵਰ ਹੋਊਗਾ ਤੇ ਹਰੇਕ ਪਰਿਵਾਰ ਨੂੰ ਸਕੀਮ ਦਾ ਲਾਭ ਮਿਲੂਗਾ। ਉਹਨਾਂ ਨੇ ਕਿਹਾ ਜੀ ਕਿ ਇਸ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੀ ਸਹੂਲਤ ਮਿਲੂਗੀ। ਇਸ ਬਜਟ ਦੇ ਵਿੱਚ ਪਹਿਲੀ ਡਰੱਗ ਸੈਸ਼ਨ ਜਿਹੜੀ, ਜਿਹਨੂੰ ਆਪਾਂ ਕਹਿੰਦੇ ਵੀ ਜਨਗਣਨਾ, ਕਿ ਜਿਹੜੇ ਲੋਕ ਨਸ਼ਾ ਪੀੜਤ ਆ ਉਹਨਾਂ ਦੀ ਗਿਣਤੀ ਸ਼ੁਰੂ ਕੀਤੀ ਜਾਣੀ ਹੈ ਪੰਜਾਬ ਦੇ ਵਿੱਚ।
ਹੂੰ ਹੂੰ
ਸਿੱਖਿਆ ਦੇ ਲਈ 12% ਦਾ ਵਾਧਾ ਕੀਤਾ ਗਿਆ, 12% 17,975 ਕਰੋੜ ਦਾ ਬਜਟ ਰੱਖਿਆ ਗਿਆ। ਖੇਤੀ ਸੈਕਟਰ ਵਾਸਤੇ 14,524 ਕਰੋੜ ਦਾ ਰੱਖਿਆ ਗਿਆ। 300 ਯੂਨਿਟ ਪ੍ਰਤੀ ਮਹੀਨਾ ਪੰਜਾਬ ਦੇ ਲੋਕਾਂ ਨੂੰ ਜਿਹੜੀ ਬਿਜਲੀ ਮੁਫਤ ਮਿਲਦੀ ਆ, ਇਹਦੇ ਲਈ 7614 ਕਰੋੜ ਰੁਪਇਆ ਰੱਖਿਆ ਗਿਆ।
ਹੂੰ ਹੂੰ
ਖੇਤੀ ਸੈਕਟਰ ਦੀ ਬਿਜਲੀ ਦੀ ਸਬਸਿਡੀ ਵਾਸਤੇ 9992 ਕਰੋੜ ਰੁਪਇਆ ਰੱਖਿਆ ਗਿਆ। ਇਹਦੇ ਵਿੱਚ ਹਾਂ, ਔਰਤਾਂ ਦੇ ਬਾਰੇ ਅੱਜ ਕੋਈ ਫੈਸਲਾ ਨਹੀਂ ਕੀਤਾ ਗਿਆ ਵੀ ਜਿਹੜਾ ਉਹ ਆਪਾਂ 11-1100 ਰੁਪਏ ਦੀ ਉਡੀਕ ਕਰਦੇ ਸੀਗੇ, ਉਹ ਕਹਿੰਦੇ ਜੀ ਕਿ ਇਹ ਗਰੰਟੀ ਅਸੀਂ ਹਾਲੇ ਰੁਕ ਕੇ ਜਿਹੜੀ ਪੂਰੀ ਕਰਾਂਗੇ, ਬਾਕੀ ਕਹਿੰਦੇ ਸਾਨੂੰ ਕੰਮ ਕਾਜ ਨਿਬੇੜ ਲੈਣ ਦੇ।
ਹੂੰ ਹੂੰ ਜ਼ਮੀਨਾਂ ਤੇ ਕਬਜ਼ਾ ਹੋ ਜਾਣਾ ਜੀ, ਇਹ ਤਾਂ ਇੱਕ ਨਾਰਮਲ ਚੀਜ਼ ਹੈ ਪੰਜਾਬ ਦੇ ਵਿੱਚ, ਪਰ ਇੱਕ ਅਮਰੀਕਾ ਵਿੱਚ ਰਹਿੰਦੇ ਹੋਏ ਨੌਜਵਾਨ ਦੀ ਜ਼ਮੀਨ ਤੇ ਜਿਹੜਾ ਕਬਜ਼ਾ ਹੋਇਆ ਹੈ, ਉਹ ਪਰਚਾ ਵੀ ਦਰਜ ਕਰ ਲਿਆ ਗਿਆ ਹੁਣ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਨੌਜਵਾਨ ਆ ਮਨਦੀਪ ਸਿੰਘ, ਉਹਦਾ ਨਾਂ ਜੇਕਰ ਮੇਰੇ ਚੇਤੇ ਦੇ ਵਿੱਚੋਂ ਗੱਲ ਨਾ ਵਿਸਰਦੀ ਹੋਵੇ ਤਾਂ ਉਹਦਾ ਨਾਂ ਜਿਹੜਾ, ਹਾਂ ਮਨਦੀਪ ਸਿੰਘ ਹੀ ਆ।
ਹੂੰ ਹੂੰ
ਇਹਦਾ ਪਿੰਡ ਹੈਗਾ ਜੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਮੋਹੀ ਪਿੰਡ ਆ, ਮੋਹੀ। ਇਹ ਕੈਲੀਫੋਰਨੀਆ ਦੇ ਵਿੱਚ ਮੁੰਡਾ ਰਹਿੰਦਾ। ਇਹ ਬੜੀ ਗੌਰ ਨਾਲ ਗੱਲ ਸੁਣਨ ਵਾਲੀ ਆ ਵੀ ਕਿਉਂਕਿ ਸਾਡੇ ਭੈਣਾਂ ਵੀਰਾਂ ਦੀਆਂ ਜ਼ਮੀਨਾਂ, ਘਰ, ਦੁਕਾਨਾਂ ਤੇ ਕਈਆਂ ਦੀ ਹੋਰ ਜਾਇਦਾਦ ਇੱਥੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੈ। ਤੇ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਬੇਨਤੀ ਇਹ ਹੈ ਜੀ ਕਿ ਦੇਖੋ ਤੁਸੀਂ ਮਜਬੂਰੀਆਂ ਦੇ ਵਿੱਚ ਆਪਾਂ ਚਲੋ ਕਈ ਵਾਰੀ 4 ਸਾਲਾਂ ਬਾਅਦ ਪਿੰਡ ਆਉਂਦੇ ਆ, ਕਈ ਵਾਰੀ 5 ਬਾਅਦ ਵੀ ਆਉਂਦੇ ਆ, ਕਈ ਭੈਣਾਂ ਵੀਰ ਸਾਲ ਦੇ ਵਿੱਚ ਵੀ 2 ਗੇੜੇ ਲਾ ਲੈਂਦੇ ਆ। ਪਰ ਜਦੋਂ ਤੁਸੀਂ ਇੱਥੇ ਆਉਂਦੇ ਆ ਨਾ, ਆਪਣੀ ਜ਼ਮੀਨ ਦੀ ਫਰਦ ਜ਼ਰੂਰ ਕਢਵਾ ਲਿਆ ਕਰੋ। ਇਹ ਪਤਾ ਕਰ ਲਿਆ ਕਰੋ ਵੀ ਜਮ੍ਹਾਂਬੰਦੀ ਕਿਵੇਂ ਆ, ਫਰਦ ਕਿਵੇਂ ਆ, ਸਾਰਾ ਕੁਝ ਠੀਕ ਆ। ਪਟਵਾਰੀ ਦੇ ਕੋਲੇ ਜਾ ਕੇ ਜਾਂ ਤਹਿਸੀਲਦਾਰ ਤੱਕ ਪਹੁੰਚ ਕਰਕੇ ਆਪਦਾ ਵਿੱਚੋਂ ਨਾ ਇਹ ਸਾਰਾ ਕੰਮਕਾਜ ਦੇਖ ਲਿਆ ਕਰੋ।
ਹੂੰ ਹੂੰ
ਪਤਾ ਕੋਈ ਨਹੀਂ ਹੁੰਦਾ ਗਾ ਵੀ ਕੌਣ ਕਿਹਦੇ ਨਾਲ ਮਿਲ ਕੇ ਅੱਜ ਕਿਹੜਾ ਕਾਂਡ ਕਰ ਜੇ। ਖੈਰ, ਕੈਲੀਫੋਰਨੀਆ ਦੇ ਵਿੱਚ ਮੁੰਡਾ ਲੰਮੇ ਸਮੇਂ ਤੋਂ ਰਹਿੰਦਾ ਮਨਦੀਪ ਸਿੰਘ, ਉਹ ਪਿਛਲੇ ਸਾਲ ਆਪਦੇ ਪਿੰਡ ਦੇ ਵਿੱਚ ਆਇਆ। 16 ਏਕੜ ਉਹਦੇ ਕੋਲੇ ਜ਼ਮੀਨ ਆ ਤੇ ਇੱਕ ਫਾਰਮ ਹਾਊਸ ਆ।
ਜੀ।
ਜਦੋਂ ਉਹ ਆਪਦੇ ਘਰ ਦੇ ਵਿੱਚ ਗਿਆ ਤਾਂ ਉਹਦੇ ਘਰ ਦੇ ਵਿੱਚ ਕੁਝ ਕੁ ਅਗਿਆਤ ਲੋਕ ਫਿਰਦੇ ਆ। ਜਿਵੇਂ ਮੰਨ ਲਓ ਤੁਸੀਂ ਬਾਹਰ ਗਏ ਹੋ, ਤੁਹਾਡੇ ਘਰ ਦੇ ਵਿੱਚ ਮੈਂ ਤੁਰਿਆ ਫਿਰਾਂ ਜਾਂ ਕੋਈ ਹੋਰ ਤੁਰਿਆ ਫਿਰੇ। ਉਹ ਬੜਾ ਹੈਰਾਨ ਹੋਇਆ, ਉਹਦੀ ਜ਼ਮੀਨ ਤੇ ਕਬਜ਼ਾ ਹੋ ਚੁੱਕਿਆ, ਉਹਦੀਆਂ ਮੋਟਰਾਂ ਦੇ ਉੱਤੇ ਕਬਜ਼ਾ ਹੋ ਚੁੱਕਿਆ, ਉਹਦੇ ਸੰਦ ਵੇਚੇ ਜਾ ਚੁੱਕੇ ਆ, ਉਹਦਾ ਨਿੱਕ ਸੁੱਕ ਸਾਰਾ ਵੇਚਿਆ ਜਾ ਚੁੱਕਿਆ। ਉਸ ਤੋਂ ਬਾਅਦ ਉਹਨੇ ਕਿਹਾ ਵੀ ਤੁਸੀਂ ਕੌਣ? ਕਹਿੰਦੇ ਜੋ ਕਰਨਾ ਕਰ ਲਾ ਫਿਰ, ਅਸੀਂ ਫਿਰ ਹੈਗੇ ਤੈਨੂੰ ਪਤਾ ਨਹੀਂ ਵੀ ਅਸੀਂ ਕੌਣ ਹੁੰਦੇ ਆ।
ਹੂੰ ਹੂੰ
ਉਹਨੇ ਫਿਰ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ। ਪੁਲਿਸ ਦੇ ਵੱਲੋਂ ਹੁਣ ਕਹਿੰਦੇ ਵੀ ਪਰਚਾ ਦਰਜ ਕੀਤਾ ਗਿਆ। ਇਸ ਕਬਜ਼ੇ ਦੇ ਮਾਮਲੇ ਦੇ ਵਿੱਚ 10 ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਹੁਣ ਇਹ ਸਾਰੇ ਦੇ ਸਾਰੇ ਫਰਾਰ ਹੈਗੇ ਆ।
ਹੂੰ ਹੂੰ ਏਅਰ ਇੰਡੀਆ ਦੇ ਖਿਲਾਫ ਮਲੂਕਾ ਸਾਹਿਬ ਕਿਉਂ ਅਦਾਲਤ ਵਿੱਚ ਜਾਣਗੇ ਜੀ?
ਮੈਂ ਤਾਂ ਕਦੇ ਕਦੇ ਇਹ ਗੱਲ ਕਹਿਣਾ ਹੁੰਦਾ ਵੀ ਇਹਦੇ ਏਅਰ ਇੰਡੀਆ ਨੂੰ ਨਾ ਘੋੜੇ ਵਾਲੀ ਬੱਸ ਕਹਿਣਾ ਚਾਹੀਦਾ ਵੀ ਰੋਡਵੇਜ਼ 2, ਤੇ ਜਾਂ ਰੋਡਵੇਜ਼ ਨੂੰ ਆਪਾਂ ਗੱਲ ਕਿਹਾ ਕਰੀਏ ਵੀ ਭਾਈ ਏਅਰ ਇੰਡੀਆ 2 ਆ ਇਹ, ਕਿਉਂਕਿ ਦੋਵਾਂ ਦੇ ਹਾਲਾਤ ਇੱਕੋ ਜਿਹੇ ਆ।
ਹੂੰ ਹੂੰ ਜੀ
ਨਾ ਰੋਡਵੇਜ਼ ਦੀ ਬੱਸ ਦੇ ਬਾਰੇ ਕਦੇ ਕੋਈ ਚੱਜ ਦੀ ਖਬਰ ਆਈ ਆ ਤੇ ਨਾ ਹੀ ਕਦੇ ਏਅਰ ਇੰਡੀਆ ਦੇ ਬਾਰੇ ਆਈ ਆ। ਕਦੇ ਏਅਰ ਇੰਡੀਆ ਦੀ ਤਾਕੀ ਖਰਾਬ ਹੁੰਦੀ ਆ, ਕਦੇ ਜਹਾਜ਼ ਲੇਟ ਉੱਡਦਾ, ਕਦੇ ਉਤਰਨ ਵੇਲੇ ਕੋਈ ਸਮੱਸਿਆ ਆ ਗਈ, ਕਦੇ ਵਾਸ਼ਰੂਮ ਦਾ ਡੋਰ ਖਰਾਬ ਹੋ ਜਾਂਦੀ ਆ, ਕਦੇ ਇਹਦੇ ਵਿੱਚ ਖਬਰ ਆਉਂਦੀ ਜੀ ਕਿ ਬੰਦੇ ਲੜ ਪਏ ਆ, ਕਦੇ ਖਬਰ ਆਉਂਦੀ ਜੀ ਕਿ ਭਾਈ ਇਹਦੇ ਵਿੱਚ ਕੋਈ ਤਕਨੀਕੀ ਗੜਬੜੀ ਹੋ ਗਈ ਆ, ਕਦੇ ਕੁਰਸੀ ਨਹੀਂ ਸਿੱਧੀ ਹੁੰਦੀ, ਕਦੇ ਕੁਰਸੀ ਨਹੀਂ ਵਿੰਗੀ ਹੁੰਦੀ। ਇਹੋ ਜਿਹੇ ਨਿੱਤ ਕੋਈ ਨਾ ਕੋਈ ਝੰਜਟ ਪਏ ਰਹਿੰਦੇ ਆ।
ਜੀ।
ਤੇ ਮੇਰਾ ਇੱਕ ਦੋਸਤ ਆ ਬਰਮਿੰਘਮ, ਉਹਦੇ ਨਾ ਬਰਮਿੰਘਮ ਤੋਂ ਜਿਹੜੀ ਫਲਾਈਟ ਆ ਜਿਹੜੀ ਸਿੱਧੀ ਅੰਮ੍ਰਿਤਸਰ ਦੇ ਵਿੱਚ ਆਉਂਦੀ ਆ। ਉਹ ਕਹਿੰਦਾ ਬਾਈ ਜੀ ਅਸੀਂ ਨਾ ਇਸ ਗੱਲ ਦੇ ਉੱਤੇ ਹੈਰਾਨ ਹੁੰਦੇ ਆ ਵੀ ਵੇਲੇ ਸਿਰ ਕਦੋਂ ਤੁਰੀ ਆ, ਜੇ ਇਹ 7-8 ਘੰਟੇ ਲੇਟ ਹੋ ਜਾਏ ਸਾਨੂੰ ਇਹਦੇ ਤੇ ਹੈਰਾਨੀ ਨਹੀਂ ਹੁੰਦੀ। ਹੁਣ ਹੈਰਾਨੀ ਤਾਂ ਹੁੰਦੀ ਵੀ ਅੱਜ ਉੱਡ ਗਈ, ਵੇਲੇ ਸਿਰ ਉੱਡ ਗਈ ਆ, ਇਸ ਗੱਲ ਤੇ ਹੈਰਾਨ ਹੋਈਦਾ ਕਈ ਵਾਰ।
ਹੂੰ ਹੂੰ
ਪਰ ਗੱਲ ਇਹ ਕਿ ਅੱਜ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਸਵਾਲ ਕੀਤਾ, ਉਹ ਕਹਿੰਦੇ ਵੀ ਏਅਰ ਇੰਡੀਆ ਦਾ ਹਾਲ ਬਹੁਤ ਮਾੜਾ।
ਜੀ।
ਪਿਛਲੇ ਦਿਨੀ ਉਹ ਕਹਿੰਦੇ ਜੀ ਕਿ ਮੈਂ ਆਉਣਾ ਸੀਗਾ ਜੀ ਕੈਨੇਡਾ ਦੇ ਵੱਲ ਤੇ ਬੁਰਾ ਹਾਲ ਤੇ ਮੌਕੇ ਦਿਹਾੜੇ ਇਸ ਏਅਰ ਲਾਈਨ ਦੇ। ਉਹਨਾਂ ਨੇ ਗੱਲ ਕਹੀ ਕਿ 25 ਮਾਰਚ ਨੂੰ ਦਿੱਲੀ ਤੋਂ Toronto ਜਾਣ ਵਾਲੀ ਏਅਰ ਇੰਡੀਆ ਦੀ ਫਲਾਈਟ AI 189, ਇਹਦੇ ਵਿੱਚ ਸੀਟਾਂ ਕਈ ਖਰਾਬ ਸੀਗੀਆਂ, ਬਿਜ਼ਨਸ ਕਲਾਸ ਸਮੇਤ ਕਈ ਸੀਟਾਂ ਜਾਂ ਤਾਂ ਟੁੱਟ ਗਈਆਂ ਸੀ ਜਾਂ ਖੁੱਲ੍ਹ ਨਹੀਂ ਸੀ ਰਹੀਆਂ।
ਹੂੰ
ਇਹ ਫਲਾਈਟ ਯਾਤਰੀਆਂ ਦੀ ਸ਼ਿਕਾਇਤ ਤੋਂ ਬਾਅਦ 2 ਘੰਟੇ ਲੇਟ ਹੋ ਗਈ। ਇਹਨਾਂ ਨੇ ਕਿਹਾ ਜੀ 35% ਰਿਫੰਡ ਦੇ ਦਿਆਂਗੇ, ਪਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਕੈਸ਼ ਨਹੀਂ ਦੇਣਾ, ਨਾ ਤੁਹਾਡੇ ਖਾਤੇ 'ਚ ਪਾਉਣਾ, ਜਦੋਂ ਅਗਲੀ ਟਿਕਟ ਲਈ ਅਸੀਂ ਉਹਦੇ ਵਿੱਚ ਜਿਹੜੇ ਜੋੜ ਦਿਆਂਗੇ। ਸੋ ਉਹ ਕਹਿੰਦੇ ਜੀ ਕਿ ਮੈਂ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਊਂਗਾ। ਸਾਨੂੰ ਇਹ ਲੱਗਦਾ ਸੀਗਾ ਵੀ ਹੁਣ ਸਰਕਾਰੀ ਚੁੰਗਲ ਦੇ ਵਿੱਚੋਂ ਨਿਕਲੇ ਆ ਤੇ ਪ੍ਰਾਈਵੇਟ ਹੱਥਾਂ ਦੇ ਵਿੱਚ ਏਅਰਲਾਈਨ ਆਈ ਆ, ਸ਼ਾਇਦ ਇਹਦੇ ਬਾਰੇ ਹੁਣ ਕੋਈ ਨਾ ਕੋਈ ਚੱਜ ਦੀ ਖਬਰ ਹੋਊਗੀ, ਪਰ ਨਿੱਤ ਉਹੋ ਜਿਹੀਆਂ ਖਬਰਾਂ ਫੇਰ ਆ ਜੀ।
ਜੀ, ਵਿਜੀਲੈਂਸ ਬਿਊਰੋ ਦੇ ਮੁਖੀ ਨੂੰ ਕਿਉਂ ਹਟਾ ਦਿੱਤਾ ਗਿਆ ਜੀ ਪੰਜਾਬ ਵਿੱਚੋਂ? ਕਿਹਾ ਜਾ ਰਿਹਾ ਕਿ 37 ਦਿਨਾਂ ਬਾਅਦ ਹੀ ਹਟਾ ਦਿੱਤਾ ਗਿਆ।
ਹਾਂ ਬਿਲਕੁਲ ਜੀ, ਇਹ ਬੜੀ ਜਲਦੀ ਹਟਾ ਦਿੱਤਾ ਗਿਆ, ਉਹਦੇ ਕਾਰਨ ਤਾਂ ਨਹੀਂ ਪਤਾ ਲੱਗਿਆ ਹਰਪ੍ਰੀਤ ਜੀ, ਪਰ 37 ਦਿਨਾਂ ਬਾਅਦ ਪੰਜਾਬ ਵਿਜੀਲੈਂਸ ਬਿਊਰੋ ਦੇ ਮੁਖੀ ਜੀ ਨਾਗੇਸ਼ਵਰ ਰਾਓ ਨੂੰ ਹਟਾ ਦਿੱਤਾ ਗਿਆ।
ਹੂੰ ਹੂੰ
ਇਹਨਾਂ ਦੀ ਥਾਂ ਦੇ ਉੱਤੇ ADGP provisional ਨੂੰ ਤਾਇਨਾਤ ਕੀਤਾ ਗਿਆ। ਇਹਨਾਂ ਦਾ ਨਾਮ ਹੈਗਾ ਜੀ IPS Surinderpal Singh Parmar. ਇਹਨਾਂ ਦੋਵਾਂ ਅਧਿਕਾਰੀਆਂ ਦਾ ਪ੍ਰਸ਼ਾਸਨਿਕ ਆਧਾਰ ਦੇ ਉੱਤੇ ਤਬਾਦਲਾ ਕੀਤਾ ਗਿਆ ਗ੍ਰਹਿ ਵਿਭਾਗ ਦੇ ਵੱਲੋਂ। IPS Surinderpal Singh Parmar ਜਿਹੜੇ ਇਸ ਤੋਂ ਪਹਿਲਾਂ ADGP law and order ਸੀ, ਇਹਨਾਂ ਨੂੰ ਹੁਣ ਨਾਗੇਸ਼ਵਰ ਰਾਓ ਦੀ ਥਾਂ ਦੇ ਉੱਤੇ ਮੁੱਖ ਡਾਇਰੈਕਟਰ ਵਿਜੀਲੈਂਸ ਬਿਊਰੋ ਤਾਇਨਾਤ ਕੀਤਾ ਗਿਆ ਹੈ।
ਹੂੰ ਤੇ ਉਧਰ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਸਮਾਂ ਜਿਹੜਾ ਹੈਗਾ ਨਹੀਂ ਮਿਲ ਰਿਹਾ ਹੈਗਾ, ਉਸ ਬਾਰੇ ਐਡਵੋਕੇਟ ਧਾਮੀ ਕੀ ਕਹਿ ਰਹੇ ਨੇ?
ਦੇਖੋ, ਐਡਵੋਕੇਟ ਧਾਮੀ ਸਾਹਿਬ ਨੇ ਗੱਲ ਕਹੀ ਹੈ, ਹਰਜਿੰਦਰ ਸਿੰਘ ਧਾਮੀ ਹੋਰਾਂ ਨੇ, ਉਹ ਕਹਿੰਦੇ ਜੀ ਦੇਖੋ 1.5 ਸਾਲ ਹੋ ਗਿਆ ਸਾਨੂੰ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਕੋਲੋਂ ਮਿਲਣ ਦਾ ਸਮਾਂ ਮੰਗਦੇ ਆ। ਇਹ ਬੇਨਤੀ ਕਰਦੇ ਆ ਵੀ ਭਾਈ ਸਾਨੂੰ ਸਮਾਂ ਦਿਓ, ਅਸੀਂ ਬੰਦੀ ਸਿੰਘਾਂ ਦੇ ਬਾਰੇ ਗੱਲ ਕਰਨੀ ਆ, ਅਸੀਂ ਤੁਹਾਨੂੰ ਆ ਕੇ ਬਲਵੰਤ ਸਿੰਘ ਰਾਜੋਆਣਾ ਦੇ ਵਿਸ਼ੇ ਦੇ ਉੱਤੇ ਮਿਲਣਾ, ਉਹਨਾਂ ਦੀ ਮੌਤ ਦੀ ਸਜ਼ਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਬਦਲਣ ਦੇ ਬਾਰੇ ਇੰਨੇ ਲੰਮਾ ਸਮਾਂ ਹੋ ਗਿਆ, ਇਹਦੇ ਬਾਰੇ ਚਰਚਾ ਕਰਨੀ ਹੈ, ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ, ਪਰ ਸਾਨੂੰ ਮਿਲਣ ਦਾ ਸਮਾਂ ਹੀ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ
ਉਹ ਕਹਿੰਦੇ ਵੀ ਸਾਡਾ ਕਸੂਰ ਕੀ ਹੈ, ਸਿੱਖਾਂ ਦਾ ਕਸੂਰ ਕੀ ਹੈ। ਅਸੀਂ ਅੱਜ ਵੀ ਉਹ ਕਹਿੰਦੇ ਵੀ ਇਸ ਗੱਲ ਦੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਅਸੀਂ ਤੁਹਾਡੇ ਕੋਲੇ ਆ ਕੇ ਤੇ ਸਿੱਖਾਂ ਨਾਲ ਸੰਬੰਧਿਤ ਮਸਲੇ ਜਿਹੜੇ ਵਿਚਾਰ ਕਰਨੇ ਆ।
ਜੀ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਹੋਰ ਵਧਾਇਆ ਗਿਆ ਜੀ?
ਦੇਖੋ ਜੀ, ਪਹਿਲਾਂ ਸੀ 4 ਦਿਨ ਦਾ, 7 ਸਾਥੀ ਆ ਜਿਹੜੇ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਲਿਆਂਦੇ ਗਏ, ਪੰਜਾਬ ਦੇ ਵਿੱਚ ਅਦਾਲਤ 'ਚ ਪੇਸ਼ ਕੀਤੇ ਗਏ।
ਹੂੰ ਹੂੰ
8 ਦਿਨ ਦਾ ਰਿਮਾਂਡ ਮੰਗਿਆ ਸੀ ਪੁਲਿਸ ਨੇ, 4 ਦਿਨ ਦਾ ਦਿੱਤਾ ਅਦਾਲਤ ਨੇ ਰਿਮਾਂਡ। ਜਦੋਂ 4 ਦਿਨ ਪੂਰੇ ਹੋ ਗਏ ਤਾਂ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ 7 ਜਾਣੇ, ਤੇ ਹੁਣ ਇਹਨਾਂ ਦਾ ਰਿਮਾਂਡ 3 ਦਿਨ ਹੋਰ ਵਧਾ ਦਿੱਤਾ ਗਿਆ, ਯਾਨੀ ਕਿ ਪਰਸੋਂ ਤੱਕ ਦੇ, ਯਾਨੀ ਕਿ 28 ਤਰੀਕ ਤੱਕ ਦੇ ਲਈ। ਤੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਦੋਹਰੀ ਵਾਰ ਹੁਣ ਰਿਮਾਂਡ ਦੇ ਉੱਤੇ ਹੈਗੇ ਆ।
ਜੀ, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਜੀ ਕਿ ਗੈਰ ਪੰਜਾਬੀਆਂ ਨੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਹੈਗਾ ਹੈ, ਤੇ ਕਿੰਨੇ ਕੁ ਤੱਥ ਇਹਦੇ 'ਚ ਹੈਗੇ ਨੇ ਜੀ ਇਸ ਗੱਲ ਵਿੱਚ?
ਦੇਖੋ, ਉਹਨਾਂ ਨੇ ਸਰਕਾਰੀ ਤੌਰ ਦੇ ਉੱਤੇ ਗੱਲ ਕਹੀ ਆ, ਜਿਹੜੇ ਤਾਂ ਵੈਸੇ ਆਉਂਦੇ ਆਪਣੇ ਪ੍ਰਵਾਸੀ ਮਜ਼ਦੂਰ ਆਉਂਦੇ ਖੇਤਾਂ ਦੇ ਵਿੱਚ ਕੰਮ ਕਰਨ, ਉਹ ਦੇਖੋ ਕਿਰਤੀ ਬੰਦੇ ਆ, ਉਹਨਾਂ ਦੇ ਬਾਰੇ ਤਾਂ ਅਸੀਂ ਸਤਿਕਾਰ ਕਰਦੇ ਹਾਂ।
ਹੂੰ ਹੂੰ
ਜਦੋਂ ਅਸੀਂ ਨਹੀਂ ਕੰਮ ਕਰਨਾ ਫਿਰ ਕਿਸੇ ਨੇ ਤਾਂ ਸਾਡੀ ਥਾਂ ਦੇ ਉੱਤੇ ਕਰਨਾ ਹੀ ਹੈ ਨਾ, ਤੇ ਜੇ ਉਹ ਨਾ ਹੋਣ ਤਾਂ ਸਾਡੀ ਤਾਂ ਖੇਤੀ ਦੇ ਵਿੱਚ ਵਿਘਨ ਪੈ ਜੇ, ਅੱਜ ਹਾਲਾਤ ਇਹ ਬਣੇ ਪਏ ਆ। ਪਰ ਗੱਲ ਇਹ ਕਿ ਪ੍ਰਤਾਪ ਸਿੰਘ ਬਾਜਵਾ ਨੇ ਮੁੱਦਾ ਚੁੱਕਿਆ ਵੀ ਪੰਜਾਬ ਦੀ ਸਿਆਸਤ ਦੇ ਉੱਤੇ ਤੇ ਸਰਕਾਰ ਦੇ ਵਿੱਚ ਗੈਰ ਪੰਜਾਬੀ ਕਿਵੇਂ ਕਾਬਜ਼ ਆ। ਉਹ ਕਹਿੰਦੇ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਸਲਾਹਕਾਰ ਬਣਾਇਆ ਵੈਭਵ ਕੁਮਾਰ, ਇਹ ਪੰਜਾਬੋਂ ਬਾਹਰ ਦਾ।
ਮਨੀਸ਼ ਸਿਸੋਦੀਆ ਪੰਜਾਬੋਂ ਬਾਹਰ ਦਾ, ਸਤੇਂਦਰ ਜੈਨ ਪੰਜਾਬੋਂ ਬਾਹਰ ਦਾ, ਪੰਜਾਬ ਦਾ ਮੁੱਖ ਸਕੱਤਰ ਪੰਜਾਬੋਂ ਬਾਹਰ ਦਾ, ਗ੍ਰਹਿ ਸਕੱਤਰ ਤੇ ਡੀਜੀਪੀ ਪੰਜਾਬੋਂ ਬਾਹਰ ਦੇ ਆ, ਤੇ ਪੰਜਾਬ ਦੇ ਨੇਤਾਵਾਂ ਦੇ ਉੱਤੇ ਯਕੀਨ ਨਹੀਂ ਹੈਗਾ ਜਾਂ ਕਿਹੜੀ ਗਿੱਦੜ ਸਿੰਗੀ ਜਿਹੜੀ ਦਿੱਲੀ ਵਾਲਿਆਂ ਦੇ ਕੋਲੇ ਉਹ ਪੰਜਾਬ ਦੇ ਵਿੱਚ ਹੈ ਨਹੀਂ।
ਹੂੰ ਹੂੰ ਜੀ। ਹੂੰ ਹੂੰ ਤੇ ਐਮਐਲਏ ਲਾਡੀ ਨੂੰ ਕਿਉਂ ਕਹਿਣਾ ਪਿਆ ਕਿ ਮੋਗਾ ਪੰਜਾਬ 'ਚ ਜਾਂ ਪਾਕਿਸਤਾਨ 'ਚ ਹੈਗਾ?
ਨਹੀਂ, ਵਧੀਆ ਗੱਲ ਕੀਤੀ ਜੀ ਉਹਨਾਂ ਨੇ। ਮੈਂ ਤਾਂ ਇਸ ਗੱਲ ਦੀ ਸਿਫਤ ਕਰਦਾ ਵੀ ਬੰਦੇ ਨੇ ਆਪਣੀ ਸਰਕਾਰ ਦੇ ਬਾਰੇ ਵੀ ਸਵਾਲ ਕੀਤੇ ਆ।
ਹੂੰ ਹੂੰ
ਇਹ ਹੈਗੇ ਨੇ ਜੀ ਇੱਥੋਂ ਧਰਮਕੋਟ ਤੋਂ ਵਿਧਾਇਕ ਆ ਤੇ ਇਹਨਾਂ ਦਾ ਨਾਂ ਹੈਗਾ ਜੀ ਦਵਿੰਦਰਜੀਤ ਸਿੰਘ ਲਾਡੀ, ਲਾਡੀ ਢੋਸ ਦੇ ਨਾਂ ਦੇ ਉੱਤੇ ਜਾਣੇ ਜਾਂਦੇ ਆ।
ਜੀ।
ਤੇ ਇਹਨਾਂ ਦੇ ਵੱਲੋਂ ਆਪਣੇ ਖੇਤਰ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਸਿਹਤ ਸਹੂਲਤਾਂ ਦੀ ਕਮੀ ਨੂੰ ਲੈ ਕੇ ਮੁੱਦਾ ਚੁੱਕਿਆ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਖੇਤਰ ਦੇ ਨਾਲ, ਮੇਰੇ ਹਲਕੇ ਦੇ ਨਾਲ ਮਤਰੇਆ ਵਿਹਾਰ ਕਿਉਂ ਕੀਤਾ ਜਾਂਦਾ? ਕੀ ਮੋਗਾ ਪੰਜਾਬ ਦਾ ਹਿੱਸਾ ਨਹੀਂ ਹੈ ਜਾਂ ਅਸੀਂ ਗੁਆਂਢੀ ਦੇਸ਼ ਦੇ ਰਹਿਣ ਵਾਲੇ ਹਾਂ ਵੀ ਭਾਈ ਸਾਡੇ ਵੱਲ ਨਿਗਾਹ ਨਹੀਂ ਜਾਂਦੀ? ਹਾਲਾਂਕਿ ਇਹ ਗੱਲ ਕਹੀ ਵੀ ਸਾਡੇ ਇੱਥੇ ਕੋਈ ਸਿਹਤ ਕੇਂਦਰ ਨਹੀਂ ਆਇਆ ਪਿਛਲੇ 3 ਸਾਲਾਂ ਦੇ ਵਿੱਚ, ਸਾਡੇ ਇਹਦੇ ਬਾਰੇ ਕੁਝ ਸੋਚਿਆ ਨਹੀਂ ਗਿਆ। ਤੇ ਇਹਨਾਂ ਵਿਸ਼ਿਆਂ ਦੇ ਉੱਤੇ ਅੱਜ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਉੱਤਰ ਵੀ ਦਿੱਤੇ ਵਿਧਾਨ ਸਭਾ ਦੇ ਵਿੱਚ।
ਜੀ। ਤੇ ਅਕਾਲੀ ਨੇਤਾ ਬੰਟੀ ਰੋਮਾਣਾ ਜਿਹੜੇ ਹੈਗੇ ਨੇ, ਉਹ ਆਪ ਨੂੰ ਕਿਉਂ ਘੇਰ ਰਹੇ ਨੇ?
ਅਕਾਲੀ ਨੇਤਾ ਬੰਟੀ ਰੋਮਾਣਾ ਨੇ ਜਿਹੜੇ, ਉਹਨਾਂ ਨੇ ਇਸ ਕਰਕੇ ਪੰਜਾਬ ਦੇ ਵਿੱਚ ਪੁਲਿਸ ਨੂੰ ਘੇਰਿਆ, ਪੰਜਾਬ ਦੀ ਸਰਕਾਰ ਨੂੰ ਘੇਰਿਆ। ਉਹ ਕਹਿੰਦੇ ਵੀ ਜਾਣ ਬੁੱਝ ਕੇ ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਜੇਕਰ ਇਸ ਮਾਮਲੇ ਦੇ ਵਿੱਚ ਚਾਰਜ ਸ਼ੀਟ ਸਹੀ ਪੇਸ਼ ਕੀਤੀ ਗਈ ਹੁੰਦੀ ਤਾਂ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਨਹੀਂ ਸੀ ਮਿਲਣੀ।
ਹੂੰ ਹੂੰ
ਇਹ ਜਾਣ ਬੁੱਝ ਕੇ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਦਵਾਈ ਗਈ ਹੈ। ਪੁਲਿਸ ਨੇ ਇਸ ਮਾਮਲੇ 'ਚ ਕਮਜ਼ੋਰ ਚਾਰਜ ਸ਼ੀਟ ਦਾਖਲ ਕੀਤੀ ਆ, ਜਿਹਦੇ ਕਰਕੇ ਜ਼ਮਾਨਤ ਮਿਲੀ ਹੈ। ਤੇ ਫਰੀਦਕੋਟ ਦੇ ਵਿੱਚ ਬੰਟੀ ਰੋਮਾਣਾ, ਜਿਹਨੂੰ ਅਸੀਂ ਪਰਮਬੰਸ ਸਿੰਘ ਬੰਟੀ ਰੋਮਾਣਾ ਕਹਿੰਦੇ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ।
ਜੀ।
ਉਹਨਾਂ ਨੇ ਕਿਹਾ ਜੀ ਕਿ ਜਾਂਚ ਪੜਤਾਲ ਦੇ ਵਿੱਚ ਕਈ ਮਹੱਤਵਪੂਰਨ ਪਹਿਲੂ ਜਾਣਬੁੱਝ ਕੇ ਨਜ਼ਰਅੰਦਾਜ਼ ਕੀਤੇ ਗਏ ਆ। ਚਾਰਜ ਸ਼ੀਟ ਦੇ ਵਿੱਚ ਨਾ ਤਾਂ ਸੁਖਬੀਰ ਬਾਦਲ ਦਾ ਬਿਆਨ ਸ਼ਾਮਲ ਕੀਤਾ ਗਿਆ, ਨਾ ਹੀ ਆਰਮਜ਼ ਐਕਟ ਦੇ ਤਹਿਤ ਜ਼ਿਲ੍ਹਾ ਮੈਜਿਸਟ੍ਰੇਟ ਦੀ ਜ਼ਰੂਰੀ ਇਜਾਜ਼ਤ ਲਈ ਗਈ ਹੈ। ਇਹਨਾਂ ਕਮੀਆਂ ਦੇ ਆਧਾਰ ਦੇ ਉੱਤੇ ਅਦਾਲਤ ਨੇ ਚੌੜਾ ਨੂੰ ਜ਼ਮਾਨਤ ਦਿੱਤੀ ਹੈ।
ਜੀ ਟਹਿਣਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਸਵੇਰੇ ਮੁੜ ਤੋਂ ਮਿਲਦੇ ਹਾਂ ਤੇ ਪੰਜਾਬ ਦੀ ਖਬਰਸਾਰ ਲੈਂਦੇ ਹਾਂ। ਧੰਨਵਾਦ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।